ਬਹੁਤ ਸਵਾਗਤ ਹੈ ਜੀ। ਜਿਨ੍ਹਾਂ ਵਿਦਿਆਰਥੀਆਂ ਨੇ ਜਾਂ ਵਿਦਿਆਰਥਣਾਂ ਨੇ GNM ਕੀਤੀ ਹੈ, ਜਿਨ੍ਹਾਂ ਨੇ BSc nursing ਕਰਨੀ ਹੈ, 3 ਸਾਲ ਦੀ ਐਜੂਕੇਸ਼ਨ 1 ਸਾਲ 'ਚ ਕਿਹੜੀ university UK ਦੀ ਕਰਾਏਗੀ? ਸੋ ਬਹੁਤ ਹੀ ਮਹੱਤਵਪੂਰਨ ਇਨਫੋਰਮੇਸ਼ਨ ਹੈ। ਸਨੇਹਾ ਮੈਡਮ, ਸਵਾਗਤ ਹੈ ਜੀ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦੇ ਦਿਓ।
ਸੋ ਅੱਜ ਦਾ ਟੌਪਿਕ ਸਪੈਸ਼ਲੀ ਜਿਨ੍ਹਾਂ ਨੇ GNM ਕੀਤੀ ਹੋਈ ਹੈ, ਉਹਨਾਂ ਲਈ ਮੈਂ ਇੱਕ ਬਹੁਤ ਹੀ ਬੰਪਰ ਆਫਰ ਆਪਾਂ ਨੂੰ ਕਹਿ ਸਕਦੇ ਹਾਂ ਕਿ ਤੁਹਾਨੂੰ ਮੈਂ ਇੱਕ ਇੱਦਾਂ ਦਾ ਟੌਪ ਅਪ ਪ੍ਰੋਗਰਾਮ ਦੇ ਰਹੀ ਹਾਂ ਜਿੱਥੇ ਤੁਹਾਨੂੰ ਤੁਹਾਡੀ ਜਿਹੜੀ ਤੁਸੀਂ BSc nursing ਕਰਨੀ ਆ, ਉਹ 3 ਸਾਲ ਚ ਨਹੀਂ, 1 ਸਾਲ ਚ ਕਰ ਸਕਦੇ ਹੋ। ਕਿਹੜੀਆਂ ਕਿਹੜੀਆਂ ਯੂਨੀਵਰਸਿਟੀਜ਼ ਔਰ ਕੀ ਕੀ ਰਿਕੁਆਇਰਮੈਂਟਸ ਹੈਗੀਆਂ, ਮੈਂ ਤੁਹਾਡੀ ਉਹਨਾਂ ਦੇ ਬਾਰੇ ਦੱਸ ਰਹੀ ਹਾਂ। ਸਭ ਤੋਂ ਪਹਿਲੇ BPP university ਸਭ ਦੀ ਬਹੁਤ ਬੈਸਟ ਹੈ, ਲੰਡਨ ਕੈਂਪਸ ਹੈਗਾ ਵਾ, ਬਟ ਤੁਹਾਡੇ ਜਿਹੜੇ ਐਕੈਡੈਮਿਕ ਹੈਗੇ ਆ, ਪਲੱਸ 2 ਦੇ ਵਿੱਚ ਤੁਹਾਡੇ 60% ਹੋਣੇ ਚਾਹੀਦੇ ਔਰ 2024 ਔਨਵਰਡਸ ਚੱਲੇਗਾ। IELTS 6 not less than 5.5। ਜਿਹੜੀ ਤੁਹਾਡੀ GNM ਹੋਈ ਹੋਣੀ ਚਾਹੀਦੀ ਆ, ਉਹ MOI ਦੇ ਬੇਸ ਤੇ ਹੋਣੀ ਚਾਹੀਦੀ ਆ। ਫੀਸ 13,350 ਵਾ, ਇੱਕ ਸਾਲ ਦਾ ਕੋਰਸ ਹੈਗਾ ਵਾ ਔਰ 2 ਸਾਲ ਦਾ ਤੁਹਾਨੂੰ ਵਰਕ ਪਰਮਿਟ ਮਿਲੇਗਾ, ਬਟ ਹੁਣ ਚੇਂਜ ਹੋ ਜਾਏਗਾ ਜਦੋਂ ਤੋਂ ਤੁਹਾਨੂੰ 18 ਮੰਥਸ ਦਾ ਮਿਲੇਗਾ। ਫਿਰ ਹੈਗੀ ਆ university ਆਫ ਵੈਸਟ ਲੰਡਨ। ਇਹਦੇ ਵਿੱਚ ਤੁਹਾਨੂੰ 55% 2020 18 ਅਗਰ ਤੁਸੀਂ ਪਾਸ ਆਊਟ ਹੋ, ਗੈਪ ਵੀ ਚੱਲ ਰਿਹਾ ਵਾ, ਸੋ ਪਾਸ ਆਊਟ ਹੋ, ਬਟ 6 ਈਚ ਚਾਹੀਦੇ ਹੈਗੇ ਆ, 51, ਨਾਟ ਲੈਸ ਦੈਨ 51 PTE। ਡੁਓਲਿੰਗੋ ਵੀ ਚੱਲੇਗਾ, ਡੁਓਲਿੰਗੋ ਕਰ ਲਓ ਜਿਹਨਾਂ ਨੇ 2018 ਪਲੱਸ 2 ਕਰਕੇ GNM ਕੀਤੀ ਹੋਈ ਆ, ਤਾਂ 105, ਨਾਟ ਲੈਸ ਦੈਨ 105 ਚਾਹੀਦੇ ਆ। 16,250 ਫੀਸ ਹੈਗੀ ਆ। BSc top up programme ਇੱਕ ਸਾਲ ਦਾ ਮਿਲੇਗਾ। Then ਉਸ ਤੋਂ ਬਾਅਦ ਤੁਹਾਡੇ ਕੋਲ ਹੈਗੀ ਆ ਸਾਡੇ ਕੋਲ ਸੰਡਰਲੈਂਡ university. ਸੋ ਸੰਡਰਲੈਂਡ university ਦੀ ਰਿਕੁਆਇਰਮੈਂਟਸ ਦੀ ਗੱਲ ਕਰੀਏ ਤਾਂ ਐਕੈਡੈਮਿਕ 60, 3 ਇਅਰਸ ਦਾ ਡਿਪਲੋਮਾ ਤੁਹਾਡਾ ਹੋਣਾ ਚਾਹੀਦਾ, IELTS 6 not less than 5.5, PTE 59, 16,000 fees ਆ, 4400 ਸਕਾਲਰਸ਼ਿਪ ਵੀ ਮਿਲੂਗੀ। So top up program nursing practice ਲਈ BSc honours ਔਰ BSc health and social care ਲਈ ਟੌਪ ਅਪ ਪ੍ਰੋਗਰਾਮ ਹੈਗਾ। ਫਿਰ ਹੈਗੀ ਆ ਸੈਲਫੋਰਡ, ਮੈਨਚੈਸਟਰ ਦੇ ਵਿੱਚ ਹੈਗੀ ਆ। 2017 ਪਾਸ ਆਊਟ ਅਗਰ ਤੁਸੀਂ ਪਲੱਸ 2 ਹੈਗੇ ਹੋ ਤਾਂ 60% ਦਾ IELTS 6 not less than 5.5, fees 16,500, 3000 ਤੱਕ ਦੀ ਸਕਾਲਰਸ਼ਿਪ ਹੈਗੀ ਆ। Top up program BSc nursing studies ਹੈਗਾ ਵਾ। ਸੋ ਜਿਹੜੇ ਸਟੂਡੈਂਟਸ ਨੇ GNM ਕੀਤੀ ਹੋਈ ਆ, ਚਾਹੇ ਉਹ 2017 ਪਾਸ ਆਊਟ ਪਲੱਸ 2 ਆ, ਉਹਨਾਂ ਲਈ ਵੀ ਟੌਪ ਅਪ ਪ੍ਰੋਗਰਾਮ ਅਵੇਲੇਬਲ ਹੈਗਾ। ਟੌਪ ਅਪ ਪ੍ਰੋਗਰਾਮ ਅਗੇਨ ਦੱਸ ਦਿੰਨੀ ਆ, ਇੱਥੇ ਤੁਸੀਂ ਆਪਣੀ 3 ਸਾਲ ਦੀ ਪੜ੍ਹਾਈ 1 ਸਾਲ 'ਚ ਆਪਣੀ ਡਿਗਰੀ ਕੰਪਲੀਟ ਕਰੋਗੇ। ਸੋ ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ ਵੀਜ਼ਾ ਆਫਿਸ।
ਤੁਹਾਡੇ ਜ਼ਿਹਨ 'ਚ ਕੋਈ ਵੀ ਭਰਮ ਭੁਲੇਖਾ ਹੈ, ਟੈਲੀਫੋਨ ਕਰੋ, ਚਾਹੇ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਚਾਹੇ ਆਨਲਾਈਨ ਸੰਪਰਕ ਕਰੋ, ਪਰ ਆਪਣਾ ਭੁਲੇਖਾ ਦੂਰ ਕਰੋ। ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। ਬਹੁਤ ਧੰਨਵਾਦ।